ਐਤਵਾਰ ਦੀ ਰਾਤ ਪੁਲਾੜ ਵਿੱਚ ਦਿਲਚਸਪੀ ਰੱਖਣ ਵਾਲਿਆਂ ਲਈ ਅਹਿਮ ਰਾਤ ਰਹੇਗੀ। ਇਸ ਦਿਨ ਭਾਰਤ ਸਮੇਤ ਦੁਨੀਆ ਦੇ ਕਈ ਦੇਸ਼ਾਂ ਵਿੱਚ ਪੂਰਨ ਚੰਨ ਗ੍ਰਹਿਣ ਦਿਖੇਗਾ। ਇਹ ਪੂਰਨ ਚੰਨ ਗ੍ਰਹਿਣ ਇੱਕ ਬਲੱਡ ਮੂਨ ਬਣ ਜਾਵੇਗਾ, ਭਾਵ ਚੰਨ ਲਾਲ, ਆਮ ਨਾਲੋਂ ਵੱਡਾ ਦਿਖੇਗਾ। ਇਹ ਪੂਰਨ ਚੰਨ ਗ੍ਰਹਿਣ ਏਸ਼ੀਆ ਦੇ ਨਾਲ-ਨਾਲ ਅਫਰੀਕਾ ਦੇ ਪੂਰਬੀ ਹਿੱਸੇ, ਪੱਛਮੀ ਆਸਟ੍ਰੇਲੀਆ ਵਿੱਚ ਵੀ ਦਿਖਾਈ ਦੇਵੇਗਾ। ਇਹ ਉੱਤਰੀ ਭਾਰਤ ਦੇ ਦਿੱਲੀ, ਚੰਡੀਗੜ੍ਹ, ਜੈਪੁਰ, ਲਖਨਊ, ਪੱਛਮੀ ਭਾਰਤ ਦੇ ਮੁੰਬਈ, ਅਹਿਮਦਾਬਾਦ, ਪੁਣੇ ਦੇ ਨਾਲ-ਨਾਲ ਦੱਖਣੀ ਭਾਰਤ ਦੇ ਚੇਨਈ, ਬੈਂਗਲੁਰੂ, ਹੈਦਰਾਬਾਦ, ਕੋਚੀ ਵਿੱਚ ਵੀ ਦਿਖੇਗਾ। ਇਹ ਪੂਰਬੀ ਭਾਰਤ ਦੇ ਕੋਲਕਾਤਾ, ਭੁਵਨੇਸ਼ਵਰ, ਗੁਹਾਟੀ ਤੇ ਮੱਧ ਭਾਰਤ ਦੇ ਭੋਪਾਲ, ਨਾਗਪੁਰ, ਰਾਏਪੁਰ ਕਈ ਥਾਵਾਂ ਤੇ ਦੇਖਿਆ ਜਾਵੇਗਾ। ਭਾਰਤੀ ਸਮੇਂ ਅਨੁਸਾਰ ਚੰਨ ਗ੍ਰਹਿਣ 7 ਸਤੰਬਰ ਰਾਤ 8:58 ਤੇ ਹੈ। ਪੂਰਨ ਚੰਨ ਗ੍ਰਹਿਣ ਦਾ ਸਮਾਂ ਰਾਤ 11 ਵਜੇ ਤੋਂ ਦੇਰ ਰਾਤ 12:22 ਤੱਕ ਦਿਖੇਗਾ। ਚੰਨ ਗ੍ਰਹਿਣ ਉਦੋਂ ਲੱਗਦਾ ਹੈ ਜਦੋਂ ਧਰਤੀ, ਸੂਰਜ ਤੇ ਚੰਨ ਦੇ ਚੱਕਰ ਇੱਕ ਹੀ ਰੇਖਾ ਵਿੱਚ ਆ ਜਾਣ। ਇਹ ਇੱਕ ਖਗੋਲੀ ਘਟਨਾ ਹੈ। ਅਸਲ ਵਿੱਚ ਹੁੰਦਾ ਇਹ ਹੈ ਕਿ ਚੰਦਰਮਾ ਧਰਤੀ ਦੇ ਪਰਛਾਵੇਂ ਵਿੱਚੋਂ ਲੰਘਦਾ ਹੈ ਤੇ ਇੱਕ ਸਿੱਧੀ ਰੇਖਾ ਵਿੱਚ ਆ ਜਾਂਦਾ ਹੈ, ਕਿਉਂਕਿ ਚੰਦਰਮਾ ਔਰਬਿਟ ਵੱਲ ਝੁਕਿਆ ਹੋਇਆ ਹੈ। ਇਹ ਹਰ ਮਹੀਨੇ ਧਰਤੀ ਦੇ ਪਰਛਾਵੇਂ ਵਿੱਚੋਂ ਨਹੀਂ ਲੰਘਦਾ, ਇਸ ਲਈ ਅਜਿਹੀ ਘਟਨਾ ਹਰ ਮਹੀਨੇ ਨਹੀਂ ਵਾਪਰਦੀ। ਬਲੱਡ ਮੂਨ ਦਾ ਮਤਲਬ ਹੈ ਚੰਦਰਮਾ ਆਮ ਨਾਲੋਂ ਵੱਡਾ ਦਿਖੇਗਾ।